ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਮੈਂ ਚਾਦਰ ਕੱਢਦੀ ਨੀ ਗਿਣ ਤੋਪੇ। ਵਿਸਰ ਰਿਹਾ ਵਿਰਾਸਤੀ ਵਿਰਸਾ। ਮੈਂ ਕਿਤੇ ਕਿਤੇ ਸਾਂਭਿਆ ਹੋਇਆ ਜੀ, ਥੋੜ੍ਹਾ ਬਹੁਤਾ ਜਿੰਨਾ ਕੁ ਮੈਂ ਸਾਂਭ ਸਕਦੀ ਹਾਂ। ਪੀੜ੍ਹੀ ਹੈ, ਮੈਨੂੰ ਇਉਂ ਨਾ ਮਨੋਂ ਵਿਸਾਰ, ਮੈਂ ਤੇਰੀ ਮਾਂ ਦੀ ਬੋਲੀ ਹਾਂ। ਸਾਗ ਚੀਰਨ ਵਾਲੀ ਦਾਤੀ, ਹੱਟੜੀ, ਪੰਜਾ, ਪਰਾਤ, ਵੱਟੇ, ਬਾਜਾ, ਕਰੂਆ, ਸਾਈਕਲ, ਫੇਰ ਪੀੜ੍ਹੀ, ਗਾਗਰ। ਧਰਤੀ ਪਿਆਰ ਕਰੇਂਦੀ ਏ, ਤੇਰਾ ਮੱਥਾ ਨੂਰੋ ਨੂਰ। ਹਮਾਮ ਦਸਤਾ। ਵਾਹਿਗੁਰੂ ਸਭ ਦਾ ਭਲਾ ਕਰੇ। ਬਹਿ ਜਾ ਮੇਰੇ ਸਾਈਕਲ 'ਤੇ, ਟੱਲੀਆਂ ਵਜਾਉਂਦਾ ਜਾਊਂ। ਵਿਸਰ ਰਿਹਾ ਵਿਰਾਸਤੀ ਵਿਰਸਾ। ਕੁਛ ਮੇਰੇ ਕੋਲ ਸਾਂਭਿਆ ਹੋਇਆ ਪਰਮਾਤਮਾ ਦੀ ਅਪਾਰ ਬਖਸ਼ਿਸ਼ ਦੁਆਰਾ।